ਕੁਆਲਿਟੀ ਵਾਲਾ ਮਾਲ।
ਚਲਾਉਂਦੇ ਆ ਲੈ ਸੌਦਾ।
ਉਹ ਗੋਰੇ ਪੰਜ ਨਗਾਂ ਦਾ ਪੁੱਛੋ ਜੀ।
ਕਿੰਨੇ ਕਿੰਨੇ ਪੈਸੇ ਮੰਗਦੇ ਹੋ?
ਇੱਕ ਮਿੰਟ ਰੁਕ ਜਾਓ। ਇੱਕ, ਦੋ, ਤਿੰਨ, ਚਾਰ, ਪੰਜ। ਬੋਕ ਰਹਿ ਗਿਆ ਇੱਕ, ਆ ਬੱਕਰੀ ਰਹਿ ਗਈ ਤੇ ਇੱਕ ਆ ਪੱਠਾ ਨਹੀਂ, ਇਹਦਾ ਅਲੱਗ ਹੋ ਜੂ।
ਪੰਜ ਜਿਹੜੇ ਤੇਰੇ ਹੁਣ ਪੰਜ ਆ, ਉਹ
ਆ ਪੰਜਾਂ ਦਾ ਇੱਕ, ਦੋ, ਤਿੰਨ।
ਬਸ ਗੱਲ ਹੋ ਜੀ ਕਰੀ, ਕੋਈ ਬੱਚੇ ਨਹੀਂ ਫੜੇ ਇਹਨਾਂ ਦਾ। ਹਾਂਜੀ।
ਇਹ ਅੱਡ ਹੋਣਗੇ ਸੌਦੇ ਪਾ ਅੱਡ ਅੱਡ ਲੈ।
ਉਹ ਪੰਜ ਜਿਹੜੇ ਇਹਨਾਂ ਨੇ ਛਾਂਟੀਆਂ।
ਇੱਕ ਮਿੰਟ, ਇੱਕ ਮਿੰਟ ਖੜੀ, ਕਿਵੇਂ?
ਮੈਂ ਸਾਰੀਆਂ ਇਕੱਠੀਆਂ ਢੇਰੀ।
ਢੇਰੀ ਦਾ ਕਿਹੜੀ ਬਾਬਾ? ਪੰਜ ਹੀ ਮਗਰ।
ਆ ਵੀ ਦੇ ਤੈਨੂੰ।
ਕਿਹੜੀ?
ਇਹ ਵੀ ਵਿੱਚ ਹੀ ਰੱਖੇ।
ਆਹ। ਇਹਦੇ ਸਣੇ ਛੇ ਬਣਦੀਆਂ ਨੇ।
ਫਿਰ ਕੀ ਕਰਨਾ?
ਛੇ ਦਾ ਕਰ ਲਓ ਕੋਈ।
ਇੱਕ ਮਜ਼ਦੂਰੀ ਵਾਲੀ ਹੈ। ਚੱਲ ਬੋਕ ਵੀ ਵਿੱਚ ਹੀ ਪਾਉਣਾ ਹੈ। ਸੱਤਾਂ ਦਾ ਕਰ ਲੈ ਯਾਰ ਨਿਬੇੜ ਫਿਰ।
ਹੋਰ
ਇੱਕ ਸੱਠ।
ਸੱਤਾਂ ਦਾ ਬਾਈ ਇੱਕ ਸੱਠ ਕਿਵੇਂ ਮਿਲੂ ਅੰਕਲ ਯਾਰ? ਪਸ਼ੂ ਤਾਂ ਦੇਖ ਲੈ, ਕੋਈ ਕੁਆਲਿਟੀ ਚੰਗੀ ਹੋਵੇ ਫਿਰ ਤਾਂ ਚੱਲ ਮੰਗ ਦੁੱਗਣਾ ਵੀ।
ਇਹ ਲੱਸੀਆਂ ਬੱਕਰੀਆਂ।
ਉਹ ਲਿੱਸੀਆਂ ਨੂੰ ਮੈਂ ਕਿਹੜਾ ਇਹ ਰੱਖਣੀਆਂ ਨੇ ਚਾਰੀਆਂ ਐ।
ਰਾਜੇ ਦੇ ਮੁੱਲ ਮਿਲੂਗਾ ਨਾ।
ਜੇ ਚੰਗਾ ਪਸ਼ੂ ਪਲਿਆ ਵੇ ਯਾਰ, ਕੋਈ ਜਾਇਜ਼ ਪੈਸੇ ਹੁਣ ਤਾਂ ਯਾਰ ਆਪਾਂ ਕਹਿ ਦਈਏ ਬਾਈ, ਹੁਣ ਤੁਸੀਂ ਹਿਸਾਬ ਤਾਂ ਲਾ ਲਓ, ਸੱਤ ਨਗਾਂ ਦਾ ਕਿੰਨਾ ਹੋ ਗਿਆ?
ਚੱਲ ਕੋਈ ਨਾ, ਵੱਧ ਮੰਗ ਲੈ ਤੂੰ, ਇਹ ਹਿਸਾਬ ਨਾਲ ਜਿੰਨੇ ਦਾ ਮਾਲ ਹੈ ਤੇ ਕੁਛ ਇਹਨੂੰ ਸਮਝਾਵਾਂਗੇ।
ਮੇਮਣੇ ਕਿੰਨੇ ਨੇ? ਤੇ ਛੋਟ ਛੋਟ ਮਗਰੀ ਨਾਲ ਹੀ ਜਾਣਗੇ।
ਆਹੀ ਆ ਇੱਕ ਦਾ ਖੜਾ ਛੋਟਾ ਜਿਹਾ।
ਨਾਲ ਹੀ ਜਾਣਗੇ ਫਿਰ, ਅੱਜ ਨਾਲ ਹੀ ਜਾਣਗੇ ਕਿੰਨੇ ਮੇਮਣੇ?
ਜਿਹੜੀਆਂ ਸੱਤ ਆ ਉਹ।
ਤੂੰ ਐਂ ਕਰ ਯਾਰ, ਬੋਕ ਕਰਕੇ ਡੁਆਲਟੀ ਵੱਧ ਕਰ ਰਿਹਾ ਥੋੜੀ ਜੀ, ਇਹਨੂੰ ਵੀ ਬਾਹਰ ਆਉਣ ਦੇ। ਛੇਆਂ ਦਾ ਪੁੱਛ ਇਹਨੂੰ, ਚੱਕ ਆ ਲੈ ਬੋਕ ਬਾਹਰ ਕੱਢ ਲਾ ਤੇਰਾ। ਨਹੀਂ ਬਾਬਾ, ਜੇ ਤੈਨੂੰ ਆਏ ਆ ਉਹ ਫੜੀ ਉਹਨੂੰ ਮੋੜੀ ਯਾਰ।
ਬੋਕ ਵਿੱਚ ਹੀ ਆਊ ਲਿਆ।
ਇੱਕ ਮਿੰਟ, ਕੀ ਹਾਲ ਬੱਲੇ? ਤੂੰ ਵੀ ਸਾਡੇ ਬਾਪ ਵਰਗਾ ਸੀ, ਉਹ ਪਾਪੀ ਬੰਦੇ ਨਹੀਂ ਹੈਗੇ ਵੀ ਅਗਲੇ ਦਾ ਇੱਥੋਂ ਵੱਡੋ ਨਾ। ਉਹ ਤੇਰਾ ਭਲੇ ਤੇ ਬੋਕ ਦੇ ਤਾਂ ਸੱਤਰ ਗਾਹ ਖੜੇ ਨੇ।
ਉਹ ਆਇਆ ਤੇ ਹੁਣ।
ਓਏ ਉਹਦਾ ਗਾਹਕ ਵਾਧੂ ਖੜੇ ਨੇ ਬੋਕ ਦੇ ਤਾਂ।
ਚੱਲ ਜੇ ਵਿੱਚੇ ਬੋਕਦਾ ਫਿਰ ਉਹ ਹਿਸਾਬ ਰੁਪਈਏ ਮੰਗਲਾ।
ਨਾ ਹੱਥ ਕਰ, ਤੇਰੇ ਨਾਲ ਤਾਂ ਨਹੀਂ ਚੁੰਬੜ ਦੇਲਾ, ਬੋਕ ਵੀ ਵਿੱਚ ਹੀ ਆਉਣ ਦੇ ਸੱਤੀ।
ਹਾਂ, ਉਹ ਫਿਰ ਜਦੋਂ ਵਿੱਚ ਵਿੱਚ ਕਰਾ ਜੀ।
ਇੱਕੋ ਹੀ ਗੱਲ ਹੀ ਕਰਾਂ, ਬਿਆਲੀ ਹਜ਼ਾਰ ਦਾ ਮਾਲ ਪਾ ਲੈਣਾ ਤੇਰਾ। ਕੱਚੀ ਬਿੱਲੀ ਭੁਕਾਈ ਨਹੀਂ ਮਾਰਦੇ, ਜਿਹੋ ਜਿਹੀਆਂ ਲਿੱਸੀਆਂ ਵਿੱਚ ਬੱਕਰੀਆਂ ਨੇ। ਓਏ ਅੱਧ ਚ ਕੀ ਕਰੂ ਬਾਬਾ, ਮਾਲਕ ਨਹੀਂ ਦਾ ਨਿਗਾਹ।
ਪੈਸੇ ਦੁੱਗਣੇ ਮੰਗਣ ਫੇਰ।
ਉਹ ਕੋਈ ਨਹੀਂ, ਮੈਂ ਖੜਾ, ਕੋਈ ਹੋਰ ਵੀ ਗਾਹਕ ਲੱਗ ਸਕਦਾ ਹੈ। ਹੈਂ?
ਤੂੰ ਅੱਡ ਕੱਢ ਲਾ ਤੂੰ।
ਕਿਵੇਂ?
ਉਹ ਗਈ ਹੋਈ ਹੈਗਾ ਕੱਲਾ ਬੋਕ ਹੈ।
ਓਏ ਤੇਰੇ ਦਿਮਾਗ ਬਿਆਲੀ ਹਜ਼ਾਰ ਦਾ ਨਹੀਂ, ਲੱਖ ਰੁਪਈਏ ਦਾ ਹੋ ਜੂ। ਉਹ ਵਿਕਣਾ ਤਾਂ ਇਹਨੇ ਧੰਨ ਦਾ ਧਨ ਹੀ ਹੈ।
ਬਿਲਕੁਲ, ਤਾਂ ਤਾਂ ਮਿਹਨਤ ਕਰਦੇ ਤਾਂ ਕੋਈ ਫਾਇਦਾ ਨਹੀਂ। ਕਾਰਨ ਕੀ ਤਾਂ ਕੱਲਾ ਹੀ ਕਿਸੇ ਨਾਲ ਬਿਆਲੀ ਹਜ਼ਾਰ ਦਾ ਬੋਕ ਹੀ ਇਕੱਲਾ।
ਨਹੀਂ ਉਹਨੇ ਸਾਰੇ ਇਕੱਠੇ ਕੀ ਕਹਿੰਦਾ ਯਾਰ ਬਰੇ।
ਬੋਕ ਸਾਰੇ ਕਿੰਨੇ ਬਣਦੇ ਆ?
ਸਾਰੇ ਗਿਣ, ਉਧਰ ਹੋ ਜਾ, ਉਧਰ ਜਾ, ਗੋਰੇ ਨੂੰ ਕਹਿ ਗੱਲ ਲਾ।
ਓਏ ਓਏ।
ਤੇਰਾ ਭਲਾ ਹੋ ਜਾ, ਤੇਰਾ ਲੱਖ ਰੁਪਈਆ।
ਉਹ ਇੰਨਾ ਇੰਨਾ ਵੱਟਾ ਬਾਬਾ ਪੈਂਦਾ ਹੁੰਦਾ ਕਿਤੇ ਮਾਲ ਦਾ। ਐ ਕਰੋ, ਸਾਰੇ ਬੱਕਰੀਆਂ ਵਾਲੇ ਚਾਲੀ ਖੜੇ ਨੇ, ਜਿਵੇਂ ਇਹਨਾਂ ਨੇ ਕਹਿਤਾ ਨਾ, ਮੈਂ ਇਹਨਾਂ ਦਾ ਹੱਥ ਨਹੀਂ ਮੋੜਦਾ। ਬੱਕਰੀਆਂ ਨੇ ਲਿੱਸੀ ਐ ਬਾਈ।
ਕਿੰਨੇ ਕਹੇ ਆ?
ਆਪਾਂ ਛੇ ਨਗਾਂ ਨਾਲ ਜੋੜੇ ਸੀ ਨਾ, ਜੋ ਛੇ ਨਗਾਂ ਦਾ ਇਹਨੂੰ ਛੱਤੀ ਹਜ਼ਾਰ ਰੁਪਈਆ ਗਿਆ ਸੀਗਾ।
ਛੱਤੀ ਹਜ਼ਾਰ?
ਹਾਂ, ਬੱਕਰਾ ਵੀ ਕੱਢ, ਬੱਕਰਾ ਵੀ ਸਣੇ ਲਾਏ ਸੀ, ਬਿਆਲੀ
ਬਿਆਲੀ ਹਜ਼ਾਰ ਕਹੇ।
ਬੱਕਰੇ ਸਣੇ ਬਿਆਲੀ ਕਿਹਾ ਹੋਊ,
ਲਾਇਆ।
ਅੱਛਾ,
ਬੱਕਰੇ ਸਣੇ ਬਿਆਲੀ ਕਿਹਾ
ਹਾਂ, ਬਿਆਲੀ ਕਿਹਾ ਸੀ।
ਬੱਕਰੇ ਸਣੇ ਬਿਆਲੀ।
ਤੀ।
ਛੇ ਨੰਗਾ ਨਾ ਛੱਤੀ ਹਜ਼ਾਰ।
ਹੁਣ ਸੱਤ ਹੋ ਗਏ ਨਾ ਬਿਆਲੀ। ਊਂ ਤਾਂ ਮੈਂ ਕੱਲੀਆਂ ਛੇ ਲੈ ਰਿਹਾ। ਇਹ ਕਹਿੰਦਾ ਵੀ ਮੈਂ ਬੋਕ ਕਿੱਥੇ ਲੈ ਕੇ ਜਾਊਂ? ਮੈਂ ਫਿਰ ਉਹ ਹਿਸਾਬ ਜੋੜ ਕੇ ਮੈਂ ਬਿਆਲੀ ਹਜ਼ਾਰ ਰੁਪਈਆ ਲਾਤਾ।
ਸੱਤਾ ਦਾ।
ਚਲੋ ਤਾਂ ਤਾਇਆ ਤੇਰਾ ਮਾਲ ਤਾਂ ਤੇਰੇ ਕੋਲ ਹੀ ਖੜਾ ਹੈ। ਬਾਪੂ, ਮੈਂ ਕੋਈ ਧੱਕੇ ਨਾਲ ਤਾਂ ਖੋਂਦਾ ਨਹੀਂ ਵੀ ਮੈਨੂੰ ਦੇ।
ਨੇੜੇ ਲੱਗਦੀ ਗੱਲ ਕਰ।
ਆ ਮਾਂ ਆ ਖੜਿਆ ਪਾਲੇ ਵਰਗੇ ਅੱਧ ਕੀ
ਖੜਾ। ਇਹਦਾ ਵੀ ਧੱਕਾ, ਤੇਰਾ ਵੀ ਧੱਕਾ ਥੋੜਾ, ਜਿਹੜੀ ਗੱਲ ਹੈ ਨੇੜੇ ਲੱਗਦੀ ਗੱਲ ਕਰ।
ਸਾਰੇ ਹਾਂ, ਸਾਰੇ ਹੀ ਬੱਕਰੇ ਦੇ ਕੰਮ ਕਰਦੇ ਖੜੇ ਬੰਦੇ, ਸਾਰੇ ਵਪਾਰੀ ਲੋਕ ਖੜੇ ਆ, ਸਭ ਨੂੰ ਪਤਾ ਕਿੰਨੇ ਦਾ
ਮੇਰੇ ਸੌਦਾ ਵੀ ਹੋਣਾ ਕਰਿਆ ਕਿਆ ਤੱਕ
ਬਿਆਲੀ ਜਾਂ ਤਰਤਾਲੀ ਦੀ ਕਰ ਲਾ, ਤਰਤਾਲੀ ਮੈਂ ਵਿੱਚ ਨਾ ਕਿ ਵੀ ਛੋਟੇ ਛੋਟੇ ਵੀ ਲਿੱਸੀਆਂ ਬੱਕਰੀਆਂ ਬਹੁਤ ਖੜੀਆਂ।
ਮਾਲ ਹੈ।
ਇੱਕ ਹੋਰ ਤਾਂ ਹੈ ਨਹੀਂ ਪੇਮੈਂਟ ਵੀ ਬਾਪਾ ਪਤਾ ਹੁਣੀ ਤੈਨੂੰ ਨਗਦ ਦੇਣੀ ਹੈ, ਕੋਈ ਧਾਰ ਨਹੀਂ ਕਰਨਾ।
ਹਾਂ, ਤੈਂ ਰਾਹ ਦੇ ਇੱਕ ਵਾਰੀ, ਕੋਈ ਗੱਲ ਨਹੀਂ, ਉਹਨੇ ਘੱਟ ਲਾਇਆ, ਤੂੰ ਦਾ ਰਾਹ ਦੇ ਆਪਣਾ ਜਿੰਨੇ ਦਾ ਮਾਲ ਹੈ।
ਆਹ ਦਾ ਇਹ ਅੱਧਾ ਹੈ, ਹਜੇ ਤਾਂ ਅੱਧ ਨਹੀਂ ਗਏ ਤੁਸੀਂ ਤੈਨੂੰ।
ਉਹ ਇਸ ਗੱਲ ਨੂੰ ਅੱਧ ਨੂੰ ਛੱਡ, ਤੂੰ ਐ ਕਿ ਮੈਂ ਇੰਨੇ ਨਹੀਂ ਵੇਚਣੀ ਜਾਇਜ਼।
ਪੰਤਾਲੀ ਹਜ਼ਾਰ ਰੁਪਏ ਦੀਆਂ।
ਉਹ ਗੁਰੂ ਇੱਕਦਮ ਹੀ ਫੱਟੇ ਚੱਕੀ ਤੇ।
ਪੰਤਾਲੀ ਹਜ਼ਾਰ ਰੁਪਇਆ ਲਾਤਾ ਬਾਈ।
ਉਹ ਕੋਈ ਹੋਰ ਗਾਹਕ ਨਹੀਂ ਹੈਗਾ ਬਾਬਾ? ਤੂੰ ਉਹਨੂੰ ਕਹਿੰਦਾ ਆ ਜਾ ਆ ਜਾ, ਖੜਤਾ ਜੇ ਟਕਾਈ ਤਾਂ ਕਰ ਲਾ।
ਬੱਕਰੀਆਂ ਇੱਥੇ ਜਾਣੇ
ਉਹ ਖੜਾ ਪਾਲੀ ਕਹਿੰਦਾ ਸੌਦਾ ਤਾਂ ਹੁੰਦੇ, ਉਹ ਕਿਹੜਾ ਭਾਈ ਦਾ ਨਾ।
ਉਹਦਾ ਹੋਣਾ ਦੀਦੀ ਜਾਂਦੇ, ਉਹ ਨੇੜੇ ਨਹੀਂ ਲੱਗਦਾ ਕੋਈ ਲੱਗਦਾ।
ਆ ਆ ਆ ਤੇਰਾ ਉਰੇ। ਉਹ ਨੇੜੇ ਲਾਵਾਂਗੇ ਉਰੇ ਤਾਂ ਨੇੜੇ ਕਿਹੜਾ ਜਲਕ ਸਿੱਟੀ ਬੈਠਾ।
ਉਹ ਨਹੀਂ ਲੱਗਦਾ ਯਾਰ।
ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ,
ਕਰ ਲਾ ਬਈ ਨਵੇਂ ਜੇ ਮਾੜਾ ਜਿਹਾ ਬਾਬੇ ਨੂੰ।
ਇਹ ਦਸ ਹਜ਼ਾਰ ਦੀਆਂ ਭਾਅ ਦੀਆਂ ਬੱਕਰੀਆਂ, ਦੋ ਬੱਕਰੀਆਂ ਗੱਭਣਾਂ ਨੇ।
ਸਤਾਰਾਂ, ਅਠਾਰਾਂ, ਅਠਾਰਾਂ। ਚੱਲ ਦੋ ਕੱਢ ਲਾ, ਐਂ ਕਰ ਲਾ।
ਓ ਲਿਆ ਪਾਲੀ ਯਾਰ।
ਓਏ ਨਹੀਂ ਵਿਕਦੀਆਂ ਬਾਈ।
ਉਹ ਰੁਕ ਜਾ ਬਈ, ਉਹ ਤਾਂ
ਗਾਹਾਂ ਵਾਲੀ ਮੰਡੀ ਚ ਕੀ ਬਾਹਲੀ ਤੇਜ਼ੀ ਆਜੂ ਬਾਪੂ।
ਉਹ ਹੱਕ ਲੈ ਲੈ ਹੁਣੇ।
ਬਿਆਲੀ ਹਜ਼ਾਰ ਕਿਹਾ ਸੀ ਮੈਂ ਤਾਂ, ਉਹਨੇ ਛਿਆਲੀ ਹਜ਼ਾਰ ਵੀ ਉਹਨੇ ਛਿਆਲੀ ਹਜ਼ਾਰ ਵੀ ਕਰਤਾ ਬੰਦੇ ਨੇ।
ਹੋਰ ਦੇਖ ਲਾ ਕਰਕੇ। ਕਿਹੜੇ ਨੇ?
ਉਹਨੇ ਗੋਰੇ ਨੇ।
ਅੱਛਾ ਅੱਛਾ।
ਉਹਨੇ ਛਿਆਲੀ ਹਜ਼ਾਰ ਵੀ ਕਰਤਾ। ਉਹ ਬਾਪੂ, ਤਿੰਨ ਘੱਟ ਪੰਜਾਹ ਹਜ਼ਾਰ ਦੀਆਂ ਦਿੰਨਾ, ਚੱਕ। ਤੂੰ ਕਹਿੰਦਾ ਮੁੱਲ ਨਹੀਂ ਲਾਉਂਦਾ, ਮੈਂ ਤਾਂ ਹੁਣ ਫੁੱਲ ਚੜਾ ਤੇ ਤੁਹਾਡੀ ਕਦਰ ਤੇ।
ਉਹ ਕਾ ਤਾਂ ਜਾ।
ਆਹ ਬੱਕਰੀਆਂ ਨੇ ਬਈ, ਦੇਖ ਸਕਦੇ ਹੋ ਤੁਸੀਂ, ਪੰਜਾਹ ਹਜ਼ਾਰ ਰੁਪਏ ਲਾਤਾ ਛੇ ਬੱਕਰੀਆਂ ਦੇ ਵਿੱਚ।
ਭੈਣ ਚੋਦ ਸੌਦਾ ਹੀ ਨਹੀਂ ਹੋਇਆ। ਉਹ ਯਾਰ ਉਧਰ ਉਹ ਬੁੰਡ ਪੰਗਾ ਕਰ ਦਿੰਦੇ, ਇੱਧਰ ਇਹ ਹੋ ਜਾਂਦਾ ਹੈ।
ਹੋਰ ਹੁਣ।
ਪੰਜ ਬੱਕਰੀਆਂ ਦਸ ਦਸ ਹਜ਼ਾਰ ਦੀਆਂ ਬਣੀਆਂ ਇਹ। ਪੰਜਾਹ ਬਾਬਾ ਕਹਿੰਦਾ
ਤੂੰ ਉਹ ਲੈ ਲਾ, ਦੂਜੀਆਂ ਕਾਟੂ ਲੈ ਲਾ,
ਲੈ ਲੈ ਬਸ।
ਗੱਭਣਾਂ ਕੱਢ ਦੇ।
ਮੈਂ ਤਾਂ ਕਹੀ ਜਾਂਦਾ, ਮੈਂ ਕਿਹਾ ਕੱਢ ਲੈ ਗੱਭਣਾਂ।
ਹਾਂ।
ਉਹ ਵੇਚਣੀਆਂ ਨਹੀਂ ਆ ਬਟਨੇ ਵਿਖਾ ਨੂੰ ਤੂੰ ਅੱਟ ਵਿਖਾ ਦੂੰ।
ਉਹ ਯਾਰ ਕ- ਉਹ ਮਹੀਨੇ ਵੀਹ ਦਿਨਾਂ ਦਾ ਬਾਪੂ ਕਰ।
ਆ ਇਹਨੂੰ ਮਹੀਨਾ ਹੋਇਆ ਥੋੜੀ। ਉਹ ਲਿਆ ਬਾਲੀ ਆਪਣਾ ਸੌਦਾ ਲੈ ਲੈ।
ਹੂੰ ਲਈ ਬੁੱਢੇ।